ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਗੱਲ ਕਹਿਣ ਲੱਗਾ ਬਹੁਤ ਵੱਡੀ, ਕਿਸੇ ਦੇ ਗੋਡੇ ਲੱਗੇ, ਕਿਸੇ ਦੇ ਗਿੱਟੇ ਲੱਗੇ, ਕਿਸੇ ਨੂੰ ਮਿਰਚਾਂ ਲੱਗਣ, ਕਿਸੇ ਨੂੰ ਨਾ ਲੱਗਣ, ਮੈਨੂੰ ਕੋਈ ਮਤਲਬ ਨਹੀਂ। ਜਿੰਨੀਆਂ ਵੀ ਪੰਜਾਬ ਦੀਆਂ ਪਾਰਟੀਆਂ ਨੇ, ਭਾਵੇਂ ਉਹ ਅਕਾਲੀ ਨੇ, ਭਾਵੇਂ ਉਹ ਆਮ ਆਦਮੀ ਪਾਰਟੀ ਵਾਲੇ ਨੇ ਤੇ ਭਾਵੇਂ ਉਹ ਕਾਂਗਰਸੀ ਨੇ, ਇਹਨਾਂ ਤਿੰਨਾਂ ਪਾਰਟੀਆਂ ਨੇ ਮਜ਼ਦੂਰ ਦੀ, ਗਰੀਬ ਦੀ ਅੱਜ ਤੱਕ ਕੋਈ ਗੱਲ ਨਹੀਂ ਕਰੀ, ਕੋਈ ਬਾਂਹ ਨਹੀਂ ਫੜੀ। ਮੈਂ ਸ਼ਰੇਆਮ ਕਹਿੰਦਾ। ਹੁਣ ਜਦੋਂ ਮੈਂ ਅਗਲੀ ਗੱਲ ਕਰਨੀ ਹੈ ਨਾ, ਬਹੁਤਿਆਂ ਨੇ ਗਾਲਾਂ ਭਰਾਉਣੀਆਂ ਨੇ ਕਮੈਂਟਾਂ ਦੇ ਵਿੱਚ, ਉਹ ਸਾਨੂੰ ਪਰਵਾਹ ਕੋਈ ਨਹੀਂ, ਜੋ ਮਰਜ਼ੀ ਕੱਢੋ। ਮੈਂ ਕਹਿੰਦਾ ਦੋ ਹਜ਼ਾਰ ਗਾਲ ਕੱਢਿਆ ਕਰੋ ਰੋਜ਼ ਬੂਟਾ ਸਿੰਘ ਨੂੰ, ਦੋ ਹਜ਼ਾਰ ਘੱਟੋ ਘੱਟ। ਜੇ ਦੋ ਥੋੜ੍ਹੀ ਹੈ ਤਾਂ ਪੰਜ ਹਜ਼ਾਰ ਕੱਢਿਆ ਕਰੋ, ਜੇ ਪੰਜ ਹਜ਼ਾਰ ਥੋੜ੍ਹੀ ਹੈ ਤਾਂ ਪੰਜ ਲੱਖ ਕੱਢਿਆ ਕਰੋ। ਸਾਨੂੰ ਗਾਲਾਂ ਤੱਕ ਕੋਈ ਮਤਲਬ ਨਹੀਂ। ਜਿਹੜੀ ਗੱਲ ਕਹਿਣ ਲੱਗਾ ਸੁਣੋ ਧਿਆਨ ਨਾਲ। ਜੇ ਮਜ਼ਦੂਰ ਦੀ ਗੱਲ ਕਰ ਸਕਦੀ ਹੈ ਨਾ, ਤਾਂ ਉਹ ਬੀਜੇਪੀ ਪਾਰਟੀ ਹੈ। ਹੁਣ ਦੇਖੋ ਕਹਿਣਗੇ ਲੈ ਇਹ ਬਣ ਗਿਆ ਬੀਜੇਪੀ ਦਾ ਏਜੰਟ, ਲੈ ਹੁਣ modi ਨੂੰ ਟਿਕਟ ਦਿਓ। ਹੁਣ ਇਹ ਕਹਿਣਾ ਮੇਰੀ ਤਾਂ ਭਰਾਵਾ ਵੋਟ ਹੀ ਨਹੀਂ ਬਣੀ, ਜਿਹਦੀ ਵੋਟ ਨਹੀਂ ਬਣੀ ਉਹ ਇਲੈਕਸ਼ਨ ਨਹੀਂ ਲੜ ਸਕਦਾ, ਸ਼ਰੇਆਮ ਹੈ। ਪਰ ਜਿਹੜੀ ਗੱਲ ਹੈ ਉਹ ਹਿੱਕ ਠੋਕ ਕੇ ਕਹਿਣੀ ਹੈ। ਆਜ਼ਾਦ ਹਾਂ ਅਸੀਂ, ਅਸੀਂ ਕਿਸੇ ਦੇ ਗੁਲਾਮ ਨਹੀਂ। ਮੈਂ ਗੱਲ ਮਜ਼ਦੂਰ ਦੀ ਕਰਨੀ ਹੈ। ਹਰੇਕ ਬੰਦਾ ਕਹਿੰਦਾ ਸਾਨੂੰ ਐਮ ਐਸ ਪੀ ਮਿਲੇ, ਇੱਕ ਕਿੱਲੇ ਦਾ ਠੇਕਾ ਸੱਤਰ ਅੱਸੀ ਹਜ਼ਾਰ ਹੋਵੇ, ਹਰੇਕ ਬੰਦਾ ਕਹਿੰਦਾ। ਪਰ ਜਿਹੜਾ ਮਜ਼ਦੂਰ ਤਿੰਨ ਸੌ ਦਿਹਾੜੀ ਕਰਕੇ ਆਪਣੇ ਬੱਚੇ ਪਾਲਦਾ, ਉਹਦੇ ਲਈ ਗੱਲ ਕਿਉਂ ਨਹੀਂ ਕਰਦੇ? ਸਾਡੀਆਂ ਕਿਸਾਨ ਜਥੇਬੰਦੀਆਂ ਨੇ ਵੀ ਇਹ ਨਾਅਰਾ ਬੜਾ ਬੁਲੰਦ ਕੀਤਾ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਕਿਹਾ ਨਾ, ਪਰ ਬਾਅਦ ਵਿੱਚ ਕੀ ਰਹਿ ਗਿਆ? ਕਿਸਾਨ ਏਕਤਾ ਜਿੰਦਾਬਾਦ, ਮਜ਼ਦੂਰ ਵਿੱਚੋਂ ਖਤਮ ਹੀ ਕਰਤਾ। ਯਾਰ ਕੀ ਜਿਹੜੇ ਬੰਦੇ ਤਿੰਨ ਸੌ ਦਿਹਾੜੀ ਕਰਕੇ ਰਿਕਸ਼ਾ ਚਲਾ ਕੇ ਆਪਣੇ ਬੱਚੇ ਪਾਲਦੇ ਨੇ, ਕਿ ਉਹਨਾਂ ਦਾ ਕੋਈ ਹੱਕ ਨਹੀਂ? ਅੱਜ ਮੈਂ ਸ਼ਰੇਆਮ ਕਹਿੰਦਾ, ਜੇ ਮਜ਼ਦੂਰਾਂ ਦੀ ਗੱਲ ਕੋਈ ਕਰ ਸਕਦਾ ਨਾ, ਉਹ ਬੀਜੇਪੀ ਹੈ। ਚਲੋ ਇੱਕ ਗੱਲ ਹੋਰ ਕਹਿ ਦਿੰਦਾ, ਸਾਡੇ ਬਹੁਤੇ ਲੋਕ ਪੰਜਾਬ ਦੇ ਇਹੀ ਕਹਿੰਦੇ ਨੇ, ਹਾਂ ਜੀ ਪਹਿਲਾਂ ਬਾਦਲਾਂ ਨੂੰ ਮੌਕਾ ਦੇ ਤਾ, ਫਿਰ ਕਾਂਗਰਸ ਨੂੰ ਦੇ ਤਾ, ਆ ਤੀਜੀ ਵਾਰ ਝਾੜੂ ਵਾਲਿਆਂ ਨੂੰ ਦੇ ਤਾ।
ਤੇ ਹੁਣ ਇੰਨੀ ਗੱਲ ਹੋਰ ਕਹਿ ਦਿਓ ਕਿ ਚੌਥੀ ਵਾਰ ਬੀਜੇਪੀ ਨੂੰ ਮੌਕਾ ਦੇ ਦਿੰਦੇ ਹਾਂ, ਮੌਕਾ ਹੀ ਦੇਣਾ ਹੈ, ਦੇਖ ਲੈਂਦੇ ਹਾਂ, ਦੇਖ ਕੇ ਮੌਕਾ, ਜੇ ਗੱਲ ਬਣ ਗਈ ਤਾਂ ਵਧੀਆ ਰਵਾਂਗੇ। ਪਰ ਮੈਂ ਹਿੱਕ ਠੋਕ ਕੇ ਕਹਿਣਾ, ਜੇ ਮਜ਼ਦੂਰ ਦੀ ਕੋਈ ਗੱਲ ਕਰੂਗਾ ਨਾ, ਜੇ ਮਜ਼ਦੂਰ ਲਈ ਕੋਈ ਇੱਥੇ ਇੰਡਸਟਰੀ ਲਾ ਸਕਦਾ, ਪ੍ਰਾਈਵੇਟ ਫੈਕਟਰੀਆਂ ਕੋਈ ਲਾ ਸਕਦਾ, ਉਹ ਬੀਜੇਪੀ ਹੈ। ਆ ਬਾਦਲਾਂ ਨੇ ਨਾ ਜਿੰਨੀ ਇੰਡਸਟਰੀ ਸੀ ਪੰਜਾਬ ਦੀ, ਇਹ ਸ਼ੇਅਰ ਪਾਉਣ ਦੀ ਕੋਸ਼ਿਸ਼ ਕੀਤੀ, ਸਾਰੀ ਇੰਡਸਟਰੀ ਪੰਜਾਬ ਤੋਂ ਬਾਹਰ ਚਲੀ ਗਈ, ਮਜ਼ਦੂਰਾਂ ਦਾ ਬੁਰਾ ਹਾਲ ਕਰਤਾ। ਵੱਡੇ ਵੱਡੇ ਅਮੀਰ ਪੰਜਾਬ ਦੇ ਵਿੱਚ ਬਹੁਤ ਵੱਡੇ ਵੱਡੇ ਪ੍ਰੋਜੈਕਟ ਲਾਉਣ ਵਾਸਤੇ ਤਿਆਰ ਨੇ, ਜੇ ਸਾਡੀ ਮੌਜੂਦਾ ਸਰਕਾਰ ਕੋਈ ਉਹਨਾਂ ਨਾਲ ਗੱਲਬਾਤ ਕਰੇ, ਰਾਬਤਾ ਕਰੇ ਕਿ ਇੱਥੇ ਕੰਮ ਸ਼ੁਰੂ ਕਰੋ। ਪਰ ਨਹੀਂ, ਅਸੀਂ ਮਜ਼ਦੂਰਾਂ ਦੀ ਗੱਲ ਕਰਨੀ ਨਹੀਂ। ਮਜ਼ਦੂਰ ਨੂੰ ਮਾਰ ਕੇ ਤੁਸੀਂ ਪੰਜਾਬ ਨੂੰ ਮਾਰ ਰਹੇ ਹੋ, ਮਜ਼ਦੂਰ ਨੂੰ ਖਤਮ ਕਰਕੇ ਤੁਸੀਂ ਪੰਜਾਬ ਨੂੰ ਖਤਮ ਕਰ ਰਹੇ ਹੋ। ਇਹ ਗੱਲ ਮੇਰੀ ਚੇਤੇ ਰੱਖ ਲਿਓ। ਮੈਂ ਇੱਕ ਹੋਰ ਬੇਨਤੀ ਕਰਨੀ ਹੈ, ਕਈ ਬੰਦੇ ਨਾ ਨਾ ਗੱਲ ਸੁਣਨ, ਨਾ ਕੋਈ ਗੌਰ ਕਰਨ, ਬਸ ਮਾੜੀ ਜਿਹੀ ਗੱਲ ਕਹਿ ਦਈਏ ਮਿਰਚਾਂ ਲੱਗਦੀਆਂ ਨੇ, ਸਰਟੀਫਿਕੇਟ ਵੰਡਣੇ ਸ਼ੁਰੂ ਕਰ ਦਿੰਦੇ ਨੇ। ਇਹ ਆਰ ਐਸ ਦਾ ਏਜੰਟ ਹੈ, ਇਹ ਬੀਜੇਪੀ ਦਾ ਚਮਚਾ ਹੈ, ਇਹ ਕਾਂਗਰਸ ਦਾ। ਪਹਿਲਾਂ ਝਾੜੂ ਵਾਲੇ ਕਹੀ ਗਏ, ਪਹਿਲਾਂ ਕਹਿੰਦੇ ਝਾੜੂ ਵਾਲਿਆਂ ਦਾ ਚਮਚਾ ਹੈ, ਤੇ ਕੱਲ੍ਹ ਨੂੰ ਬਾਦਲਾਂ ਦਾ ਚਮਚਾ ਕਹਿ ਦਿਓ। ਭਰਾਵੋ, ਕਿਸੇ ਦੇ ਚਮਚੇ ਨਹੀਂ। ਜੇ ਅਸੀਂ ਚਮਚਾਗਿਰੀ ਕਰਨੀ ਆ ਨਾ, ਗੁਰੂ ਗ੍ਰੰਥ ਸਾਹਿਬ ਦੀ ਕਰਨੀ ਹੈ। ਜੇ ਅਸੀਂ ਚਾਕਰੀ ਕਰਨੀ ਹੈ ਨਾ, ਤਾਂ ਗੁਰੂ ਗ੍ਰੰਥ ਸਾਹਿਬ ਦੀ ਕਰਨੀ ਹੈ। ਜੇ ਅਸੀਂ ਕੂਕਰ ਬਣ ਕੇ ਭੌਂਕਣਾ ਹੈ ਨਾ, ਤਾਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੇ ਕੂਕਰ ਬਣ ਕੇ ਭੌਂਕਣਾ ਹੈ। ਮਜ਼ਦੂਰਾਂ ਲਈ ਇੱਕ ਸ਼ਬਦ ਚੇਤੇ ਕਰ ਲਓ, ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਜਿੱਥੈ ਨੀਚ ਸੰਭਾਲੀਅਨ, ਤਿੱਥੈ ਨਦਰ ਤੇਰੀ ਬਖਸ਼ੀਸ਼। ਇਹ ਬਾਬੇ ਨਾਨਕ ਦੀਆਂ ਗੱਲਾਂ ਨੇ। ਕਿਉਂ ਨਹੀਂ ਗੱਲ ਕਰਦੇ ਮਜ਼ਦੂਰ ਦੀ? ਅੱਜ ਵੀ ਜਿਹੜੇ ਮੈਨੀਫੈਸਟੋ ਲੈ ਕੇ ਆ ਰਹੇ ਨੇ ਨਾ ਬੰਦੇ, ਜਿੰਨੀਆਂ ਵੀ ਪਾਰਟੀਆਂ ਵਾਲੇ ਆ, ਅੱਜ ਵੀ ਨਹੀਂ ਗੱਲ ਕਰਦੇ। ਜੇ ਗੱਲ ਕਰਨ ਨੂੰ ਕੋਈ ਤਿਆਰ ਹੈ ਤਾਂ ਬੀਜੇਪੀ ਪਾਰਟੀ ਹੈ। ਜੇ ਮਜ਼ਦੂਰਾਂ ਦੀ ਗੱਲ ਕਰੂਗੀ ਨਾ, ਤਾਂ ਬੀਜੇਪੀ ਪਾਰਟੀ ਗੱਲ ਕਰੂਗੀ। ਤੇ ਹੁਣ ਮਿਰਚਾਂ ਬੜੀਆਂ ਲੱਗਣੀਆਂ ਨੇ, ਅਕਾਲੀ ਵੀ ਤੜਫਣਗੇ, ਕਾਂਗਰਸੀ ਵੀ ਤੜਫਣਗੇ, ਤੇ ਝਾੜੂ ਵਾਲੇ ਤਾਂ ਤੜਫਦੇ ਤੜਫਦੇ ਆ। ਪਰ ਮੈਂ ਅੱਜ ਗੱਲ ਹਿੱਕ ਠੋਕ ਕੇ ਕਹੀ ਹੈ, ਜੇ ਕੋਈ ਗੱਲ ਕਰੂਗਾ ਨਾ ਮਜ਼ਦੂਰ ਦੀ, ਤਾਂ ਉਹ ਬੀਜੇਪੀ ਸਰਕਾਰ ਕਰੂਗੀ। ਇਹ ਸਰ ਇਹ ਸੱਚਾਈ ਹੈ। ਤੇ ਸਰਕਾਰ ਦੁਬਾਰਾ ਤੀਜੀ ਵਾਰ ਆ ਵੀ ਰਹੀ ਹੈ।
ਇਹ ਚੇਤੇ ਰੱਖ ਲਿਓ ਗੱਲ। ਬਸ ਇੰਨੀ ਗੱਲ ਕਰਨੀ ਸੀ। ਜਿੰਨੇ ਵੀ ਮਜ਼ਦੂਰ ਨੇ, ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਜਿਵੇਂ ਪਹਿਲਾਂ ਇਹਨਾਂ ਦੇ ਹੱਥ ਧਵਾਏ ਨੇ ਨਾ ਝਾੜੂ ਵਾਲਿਆਂ ਦੇ, ਕਾਂਗਰਸੀਆਂ ਦੇ, ਅਕਾਲੀਆਂ ਦੇ, ਅਤੇ ਐਤਕੀ ਥੋੜ੍ਹੀ ਜਿਹੀ ਹੈਲਪ ਬੀਜੇ ਵੱਲ ਬੀਜੇਪੀ ਵੱਲ ਕਰ ਦਿਓ ਅਤੇ ਕੁਝ ਨਾ ਕੁਝ ਪੰਜਾਬ ਦਾ ਬਚ ਜੂ। ਜਿਹੜੇ ਮਿਹਨਤਕਸ਼ ਲੋਕ ਨੇ ਨਾ, ਉਹਨਾਂ ਨੂੰ ਲੋੜ ਹੈ ਇੱਥੇ ਰੋਜ਼ਗਾਰ ਦੀ, ਉਹਨਾਂ ਨੂੰ ਰੋਜ਼ਗਾਰ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।